Thank you.
Hello, how are you? ਸਤਿ ਸ਼੍ਰੀ ਅਕਾਲ ਜੀ।
Guard, ਸਲਾਮੀ, ਸਤ।
ਉਧਰ, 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 ਕਰ ਸ਼ੂਟ ਕਰ।
ਗਾਰਡ, ਆਪਨੇ ਬਾਜਾ ਸ਼੍ਰੀਮਾਨ। ਗਾਰਡ, ਵਿਸਰਜਨ।
ਚਲੋ। ਛੋਟੂ, ਫੋਟੋ ਕਰ ਲੈ।
Thank you.
ਜੀ, ਮੈਂ ਪੰਜਾਬ ਸਰਕਾਰ ਦੇ ਹੁਕਮਾਂ ਦੇ ਕੰਪਲਾਈਂਸ ਵਿੱਚ ਅੱਜ ਗੁਰਦਾਸਪੁਰ ਵਿੱਚ ਬਤੌਰ ਡਿਪਟੀ ਕਮਿਸ਼ਨਰ ਜੁਆਇਨ ਕੀਤਾ ਹੈ। ਸੋ ਮੇਰੀ ਇਹ ਕਾਮਨਾ ਰਹੇਗੀ ਕਿ ਜੋ ਵੀ ਸਰਕਾਰ ਦੀਆਂ ਪਾਲਿਸੀਜ਼ ਨੇ, ਪ੍ਰੋਗਰਾਮਸ ਨੇ, ਉਹਨਾਂ ਨੂੰ ਅਤੇ ਜੋ ਜਨਹਿਤ ਹੈ, ਜੋ ਲੋਕਾਂ ਦੀ ਵੈਲਫੇਅਰ ਸੰਬੰਧੀ ਜਿੰਨੀਆਂ ਵੀ ਸਕੀਮਸ ਨੇ, ਉਹਨਾਂ ਨੂੰ ਆਪਾਂ ਪੂਰਨ ਤੌਰ ਤੇ ਜ਼ਿਲ੍ਹੇ ਦੇ ਵਿੱਚ ਇੰਪਲੀਮੈਂਟ ਕਰੀਏ ਤੇ ਜਿਹੜੇ ਵਿਕਾਸ ਕਾਰਜ ਚੱਲ ਰਹੇ ਹਨ, ਉਹਨਾਂ ਨੂੰ ਅੱਗੇ ਲੈ ਕੇ ਚੱਲੀਏ। ਬਹੁਤ ਵਧੀਆ ਜੀ, ਬਹੁਤ ਵਧੀਆ। This is my first appointment and it is always exciting.
Thank you. Thank you, sir.